ਕੱਲ ਥਾਣਾ ਸੇਖਵਾ ਇੱਕ ਬਰਤਕਦਰਦੀ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਸਾਨੂੰ ਕਿੰਦਾ ਮਸੀਹ ਸਤ ਕੋਹੇ ਤੋਂ ਉਹਦੇ ਤੋਂ ਇੱਕ ਅਸੀਂ ਵੈਪਨ ਰਿਕਵਰ ਕੀਤਾ ਸੀ ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹ ਕੋਲ ਆਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ ਉਹਨਾਂ ਚੋਂ ਇੱਕ ਬੰਦੇ ਨੂੰ ਪਛਾਣਦਾ ਸੀ ਇਹ ਬੰਦਾ ਨਾਰਪੁਰ ਕੱਤਰ ਦਾ ਮਰਜੀਤ ਸਿੰਘ ਸਨ ਆਫ ਮਜੀਤ ਸਿੰਘ ਪੱਗੋ ਸਨ ਆਫ ਤਰਸੇਮ ਸਿੰਘ ਇਹਨੂੰ ਨਾਂ ਨੂੰ ਜਾਣਦਾ ਸੀ ਇਹਦਾ ਇਹ ਜਦੋਂ ਇਹਨੂੰ ਅੱਜ ਗ੍ਰਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਥ ਇਨਸਾਫ ਕੀਤਾ ਸੀ ਕਿ ਭਈ ਪੁਲਿਸਪਾਸ ਆਪਣੇ ਡਿਊਰਿੰਗ ਇੰਟਰੋਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਹੈਗਾ ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ ਕਿ ਇੱਕ ਪਿਸਟਲ ਆ ਉਹਦੇ ਕੋਲ ਇਹ ਜਿਹੜੀ ਕਲੀਅਰ ਕਲਾ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਆ ਲਾਲਪੁਰ ਦੇ ਏਰੀਆ ਪੰਦਾ ਉਹਦੇ ਇੱਕ ਖਾਸ ਸਪੌਟ ਨੇ ਦੱਸਿਆ ਕਿ ਵਾਦੇ ਦੀ ਜਗ੍ਹਾ ਬਣੀ ਹੈ ਤੇ ਉੱਥੇ ਜਿਹੜੇ ਸਪੌਟ ਤੇ ਖੜੇ ਨੇ ਜਿਹੜੇ ਸਪੌਟ ਤੇ ਇੱਥੇ ਖੜੇ ਆ ਫਿਰ ਐਸਐਚਓ ਸਾਹਿਬ ਜਿਹੜੇ ਸਾਡੇ ਐਸਆਈ ਰਿਗਵੰਤ ਕੌਰ ਨੇ ਐਸਐਚਓ ਸੀਖਵਾਨ ਨੇ ਇਹਨਾਂ ਵੀ ਟੀਮ ਇੱਥੇ ਲੈ ਕੇ ਜਦੋਂ ਆਈਏ ਪ੍ਰੀਕਾਸ਼ਨਸ ਤੋਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸਨ ਪਾਸਟਿਵ ਹੋਇਆ ਪਰ ਫਿਰ ਵੀ ਕਿਉਂਕਿ ਥੋੜੀ ਇੰਡੀਪੈਂਡੈਂਸੀ ਉਹ ਥੋੜੀ ਦੇਣੀ ਪੈਂਦੀ ਉਹਨੂੰ ਪ੍ਰੀਕਾ ਜਿਸ ਲਈ ਕੋਈ ਰਿਕਵਰ ਕਰਾਉਂਦਾ ਪ੍ਰੀਕਾਸ਼ਨਸ ਪੂਰੀਆਂ ਸੀ ਬਟ ਫਿਰ ਵੀ ਉਹਨੇ ਆਪਣੇ ਵਾਪਸ ਨੂੰ ਕੱਢ ਕੇ ਦੋ ਖੋਦਾਂ ਦੇ ਫਾਇਰ ਕਰ ਦੋ ਫਾਇਰ ਇਸ ਕਰਤੇ ਫਿਰ ਇਹਨਾਂ ਨੇ ਇੱਕ ਦੂਸਰੇ ਐਸਐਚਓ ਆਪ ਤੇ ਥੋੜਾ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਦਿੱਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ ਆਪਣੇ ਵੱਲੋਂ ਵੀ ਚੈਲੰਜ ਕੀਤਾ ਕਿ ਆਪਣਾ ਹਥਿਆਰ ਛੋੜ ਦੇ ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰ ਲੰਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕੰਕਰ ਦੇ ਮੈਨ ਨੇ ਉਹਨਾਂ ਨੇ ਆਪਣੇ ਰਵੋਲਵਰ ਦੇ ਨਾਲ ਪਿਸਟਲ ਦੇ ਨਾਲ ਦੋ ਫਾਇਰ ਕੀਤੇ ਇੱਕ ਉਹਦਾ ਵੀ ਮਿਸ ਹੋ ਗਿਆ ਦੂਸਰਾ ਸਿੱਧਾ ਲੱਗਦੇ ਉਹਦੀ ਵਿਕਟ ਕੀਤਾ ਜੀ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਟਲੀ ਹਸਪੀਟਲ ਸ਼ਿਫਟ ਕੀਤਾ ਜੀ ਫਿਲਹਾਲ ਹਸਪੀਟਲ ਵਿੱਚ ਸਿਵਲ ਹੰਡੀ ਸਿਵਲ ਹਸਪੀਟਲ ਅੰਡਰ ਟੂ ਇਹ ਸਿਰਫ ਇਹ ਇਹ ਉਹ ਖਿਆਲ ਆ ਜੀ ਇਹ ਜਿਹੜੀ ਲਿੰਕ ਕਿ ਤੁਹਾਨੂੰ ਲੋਕ ਸਦੇ ਨਾਲ ਕਲੀਅਰਲੀ ਜਿਹੜਾ ਬੱਗੋ ਦਾ ਜਿਹੜਾ ਪ੍ਰੀਵियस ਹਿਸਟਰੀ ਹੈ ਇਹਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਂ ਨੌਰ ਦੇ ਵਿੱਚ ਵੀ ਕਾਫੀ ਵਾਰ ਦੱਤਾ ਨਹੀਂ ਜੀ ਉਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਂ ਨੌਰ ਇੱਕ ਡਾਕਟਰ ਤੇ ਵੀ ਫਾਇਰ ਕੀਤਾ ਸੀ ਉੱਥੇ ਵੀ ਪਰਚੇ ਦਰਜਾ ਹੋਰ ਵੀ ਸਾਡੀਆਂ ਕਈ ਕਿਸਾਂ ਦੀ ਪੁਛਕਿਸ ਦੇ ਵਿੱਚ ਦੂਰੋਂ ਨੇੜੇ ਇਹਦੇ ਲਿੰਕ ਆਂਦੇ ਨੇ ਜੀ ਇਹ ਅਮਰਤ ਧਾਲਮ ਹੈ ਜੀ ਉਹਦੇ ਨਾਲ ਉਹਦਾ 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 ਅਮਰਤ ਧਾਲਮ ਵਿਦੇਸ਼ ਵਿੱਚ ਹਾਂ ਜੀ ਉਹਦੇ ਨਾਲ ਜਿਹੜੇ ਦੇ ਗੁੱਗਾਂ ਦੇ ਨਾਲ ਤੇ ਜਿਹੜੇ ਹੈਗੇ ਸੀ ਉਹਨਾਂ ਦੇ ਐਸੋਸੀਏਟ ਅਗਰ